ਆ ਫੜੀ
ਟਾਈਟ ਕਰਦੇ ਆਏ ਚੱਕ, ਆਹ ਤਰੀਕਾ ਗੋਸ਼ ਚੱਕ। ਕਿੰਨੇ ਦਿਨ ਹੋ ਗਏ ਅੱਜ?
ਅੱਜ ਮੇਰੇ ਹਿਸਾਬ ਨਾਲ ਹੋ ਗਏ ਹੋਣੇ ਕੋਈ 20 ਕੁ ਦਿਨ, 20 ਜਾਂ 20ਵਾਂ ਜਾਂ 21ਵਾਂ ਦਿਨ ਇੱਥੇ ਹੀ ਆ ਬਸ।
ਖਾਲੀ ਆ।
ਖਾਲੀ ਨਾ।
ਹੂੰ।
ਇੱਕ ਹੀ ਦਿੱਤਾ ਜੰਪ ਵੀ, ਇਹਦੀ ਵੀ ਹੀਟ ਸਾਇਲੈਂਟ ਹੀ, ਮਤਲਬ ਕੋਈ ਹੈ ਨਹੀਂ। ਦਿੱਤਾ ਵੀ ਉਰਲੇ ਵਾਲੇ ਕੋਲ, ਇਹਦੇ ਕੋਲ ਖਾੜ ਘੁੰਮ ਲਾਇਆ ਸੀ ਇਹਦੇ ਤੇ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਫਿਲਹਾਲ ਤਾਂ ਆਪਾਂ ਮੇਰੇ ਹਿਸਾਬ ਨਾਲ ਜਦੋਂ ਆਇਆ ਉਦੋਂ ਦਾ ਉੱਥੋਂ ਖਾਲੀ ਲਈ, ਉਦੋਂ 25 ਛੱਡ ਕੇ ਆਈ ਇੱਥੇ ਬਿੰਦਰ ਮਲੂਕੇ ਕੇ, ਉਦੋਂ ਵਛੇਰੀ ਸੀ ਇਹਦੇ ਮਗਰ, ਉਹ ਲਾਉਣ ਤੋਂ ਬਾਅਦ ਮੁੜ ਕੇ ਲਈ ਇਹ।
ਹੂੰ। ਹੀਟ ਕੱਢਦੀ ਨਹੀਂ ਨਾ ਪ੍ਰੋਪਰ?
ਪ੍ਰੋਪਰ ਨਹੀਂ ਕਰਦੀ, ਮਤਲਬ ਕਿਤੇ ਜਿੰਨਾ ਸਾਇਲੈਂਟ ਜੀ।
ਹਾਂ, ਨਲੀ ਜੀ ਸਿੱਟੀ ਜਾਂਦੀ ਆ।
ਹਾਂ, ਬਸ ਓਨੀ ਕੀ।
ਹਾਂ, ਜੱਜਮੈਂਟ ਜੀ ਨਹੀਂ ਆਉਂਦੀ, ਨਾ ਛੱਡਦੀ ਆ ਨਾ ਕੱਢਦੀ ਆ।
ਇਹਦਾ ਮਤਲਬ ਸਾਨੂੰ ਕਿਤੇ ਵੀ ਲੱਗਦਾ ਪਤਾ ਜਦੋਂ ਕਿਤੇ ਕਿ ਆਈ ਹੀਟ 'ਚ ਨਹੀਂ ਤਾਂ ਮਤਲਬ ਕਈ ਵਾਰ ਘੋੜੀਆਂ ਘੋੜੇ ਵੱਲ ਵੇਖ ਕੇ ਕਰਦੀਆਂ।
ਇਹਦਾ ਆਪਾਂ ਨੂੰ ਟ੍ਰੀਟਮੈਂਟ ਕਰਨਾ ਪੈਣਾ।
ਅੱਛਾ ਸ਼ਾਨ।
ਅੱਜ ਤੋਂ 20 ਦਿਨਾਂ ਨੂੰ ਹੀਟ ਕੱਢੂਗੀ, ਤੁਹਾਨੂੰ ਪਤਾ ਲੱਗ ਜਾਊ।
ਚਲੋ ਠੀਕ ਜੀ।
ਇੰਜੈਕਸ਼ਨ ਲਾਉਂਗਾ ਇੱਕ ਹੁਣ, ਇੱਕ ਤੁਸੀਂ ਆਪ ਲਾ ਲਿਓ ਕੱਲ੍ਹ ਨੂੰ, ਇੱਕ ਹੋਮੋਪੈਥੀ ਦਵਾਈ ਦਊਂਗਾ ਨਾਲ।
ਹਾਂਜੀ। ਠੀਕ ਜੀ। ਚਲੋ ਠੀਕ ਜੀ।
ਤੇ 20 ਦਿਨਾਂ ਨੂੰ ਘੋੜੀ ਤੁਹਾਡੀ ਨੂੰ ਪ੍ਰੋਬਲਮ ਨਹੀਂ ਹੈਗੀ।
ਠੀਕ ਜੀ।
ਥੋੜ੍ਹੀ ਬਹੁਤੀ ਉਹ ਬੱਚੇਦਾਨੀ ਲੂਜ਼ ਆ, ਉਹ ਕੋਈ ਚੱਕਰ ਨਹੀਂ, ਉਹ ਜਦੋਂ ਇੰਜੈਕਸ਼ਨ ਲਾਉਣੇ ਨੇ ਸੈੱਟ ਹੋ ਜਾਣੀ ਆ।
ਠੀਕ ਜੀ। ਕੋਈ ਗੱਲ ਨਹੀਂ ਕਰਕੇ ਨਾ।
ਹਾਂ, ਤੇ ਇੱਕੇ ਜੰਪ ਤੇ ਮਹਾਰਾਜ ਦੀ ਮਿਹਰ ਚਾਹੀਦੀ, ਆਪਾਂ ਗੱਭਣ ਕਰਾਵਾਂਗੇ ਵੀ।
ਚਲੋ ਠੀਕ ਹੈ ਡਾਕਟਰ ਸਾਹਿਬ, ਤੁਹਾਡੀ ਕਿਰਪਾ ਦੇ ਨਾਲ।
ਹਾਂ, ਲਾ ਦਈਏ ਹੈਂ?
ਆ ਲਾ ਦਿਓ, ਲਾ ਦਿਓ ਇੰਜੈਕਸ਼ਨ। ਇਹਦੇ ਨਾਲ ਉੱਚੀ ਹੋ ਜਾਏਗੀ।
ਹਾਂ, ਕੋਸ਼ਿਸ਼ ਕਰਨੀ ਪੈਣੀ ਆ, ਜ਼ੋਰ ਲੱਗੂਗਾ। ਲਿਆ।
ਮਤਲਬ ਹਜੇ ਬੱਚੇ ਤਾਂ ਨਹੀਂ ਦੀ ਓਵਰ ਸਾਈਜ਼ ਆ, ਵੱਡੀ ਆ, ਰਹਿਣੀ ਨਹੀਂ ਘੋੜੀ। ਪਹਿਲਾਂ ਤਾਂ ਇਲਾਜ ਕਰਨਾ ਪੈਣਾ ਆ। ਘੋੜੀ ਦਾ ਪੇਟ ਪਹਿਲਾਂ ਤੋਂ ਆਏ ਆ?
ਸ਼ੁਰੂ ਤੋਂ ਇਦਾਂ ਹੀ। ਕੱਲ੍ਹ ਹੀ ਸਵੇਰੇ ਮਤਲਬ ਕਿ ਇਹਦਾ ਮਤਲਬ ਕਿ ਸਾਨੂੰ ਆਇਆ ਵੀ ਜਿਹੜਾ ਮਤਲਬ ਕਿ ਬਿਲਕੁਲ ਤਿਆਰ ਹੈ, ਸ਼ਾਮੀ ਜੰਪ ਦਓ ਹੁਣੇ।
ਕੱਲ੍ਹ ਨੂੰ ਸ਼ਾਮ ਨੂੰ ਜੰਪ ਦੇਣਾ ਪੈਣਾ ਇਹਨੂੰ। ਇਹਦੇ ਇੰਜੈਕਸ਼ਨ ਲਾਉਂਗਾ ਇੱਕ ਮੈਂ, ਦੋ ਇੰਜੈਕਸ਼ਨ ਤੁਹਾਨੂੰ ਦਊਂਗਾ, ਤੁਸੀਂ ਆਪ ਲਾ ਲਿਓ।
ਅੱਛਾ।
ਕੱਲ੍ਹ ਨੂੰ ਜੰਪ ਦਵਾ ਦਿਓ। ਜੰਪ ਤੁਸੀਂ ਦਵਾਇਆ ਤੇ ਕੱਲ੍ਹ ਸ਼ਾਮ ਤੱਕ ਇਹਦਾ ਸਾਈਜ਼ ਕਰਨ ਦਾ, ਸਾਈਜ਼ ਘੱਟ ਆਂਡੇ ਦਾ, ਕੱਲ੍ਹ ਸ਼ਾਮ ਤੱਕ ਫ੍ਰੈਕਚਰ ਕਰਨ ਦੇ ਚਾਂਸ ਆ।
ਨਹੀਂ, ਅਜੇ ਵੀ ਤਿਆਰ ਹੀ ਆਂਡਾ?
ਹਾਂ, ਆਂਡਾ ਉਦਾਂ ਹੀ ਆ।
ਟੁੱਟਾ ਨਹੀਂ?
ਨਾ, ਆਂਡਾ ਤਾਂ ਹਜੇ ਹੁਣ ਸਾਈਜ਼ ਕਰਦਾ ਪਿਆ। ਇਹ ਵਾਲੇ ਵੀ ਦੀ ਹੌਰਨ ਵੱਡੇ ਆ, ਹੌਰਨ ਐਡਾ ਨਹੀਂ ਹੁੰਦਾ ਘੋੜੀ ਦਾ, ਉਹਦਾ ਸਾਈਜ਼ ਜ਼ਿਆਦੇ ਆ।
ਅੱਛਾ।
ਜਦੋਂ ਬੱਚੇ ਦਾ ਨਹੀਂ ਹੁਣ ਇਹਨੂੰ ਤਾਂ ਹੋ ਵੀ 3 ਮਹੀਨੇ ਗਏ ਸੂਈ ਨੂੰ।
ਹਾਂਜੀ, 3 ਮਹੀਨੇ ਹੋ ਗਏ।
ਇਹ ਤਾਂ 20 ਦਿਨ ਹਫ਼ਤੇ ਦੇ ਵਿੱਚ ਵਿੱਚ ਨਾਰਮਲ ਸਾਈਜ਼ ਚ ਆਉਣੀ ਸ਼ੁਰੂ ਹੋ ਜਾਂਦੀ ਆ।
ਅੱਛਾ।
ਤੇ ਉਹਦਾ ਕੋਈ ਨਹੀਂ, ਆਪਾਂ ਕਰ ਦਿੰਨੇ ਹੱਲ। ਕੱਲ੍ਹ ਨੂੰ ਤੂੰ ਜੰਪ ਦਵਾ ਦੀ। ਹੁਣ ਜੰਪ ਤਾਂ ਦਵਾਇਆ ਹੀ ਆ ਤੁਸੀਂ।
ਹਾਂਜੀ।
ਕੱਲ੍ਹ ਨੂੰ ਇੱਕ ਜੰਪ ਦਵਾ ਦਿਓ ਤੇ ਇੰਜੈਕਸ਼ਨ ਅਸੀਂ ਅੱਜ ਇੱਕ ਲਾ ਦਿੰਨੇ, ਦੋ ਤੂੰ ਆਪ ਲਾ ਲਈ। ਉਹਦੇ ਨਾਲ ਆਪਣਾ ਇਹ ਵੀ ਮਸਲਾ ਹੱਲ ਹੋ ਜਾਊਗਾ।
ਅੱਛਾ।
ਤੇ ਕੋਈ ਗੱਲ ਨਹੀਂ।
ਰਹਿਣੀ ਚਾਹੀਦੀ।
ਤੇ ਤੇਰੇ ਵਾਸਤੇ ਪੱਦ ਜੇ ਮਾਰਦੀ ਭਲਾ ਇਹ?
ਹਾਂਜੀ, ਜਦੋਂ ਮਤਲਬ ਕਿ ਹੀਟ 'ਚ ਕਰਦੀ ਨਾ, ਹੀਟ ਪੂਰੀ ਸ਼ੋਅ ਨਹੀਂ ਕਰਦੀ, ਮਤਲਬ ਕਿ ਜਦੋਂ ਇੱਦਾਂ ਹੱਥ ਪਾਇਆ ਡਾਕਟਰ ਤੇ ਫਿਰ ਦੱਸ ਦਿੰਦਾ ਕਿ ਮਤਲਬ ਕਿ ਇਹ ਬੋਲੀ ਹੈ।
ਨਹੀਂ ਨਹੀਂ, ਉਹ ਤਾਂ ਦੱਸ ਦਿੰਦਾ, ਚਲ ਕੋਈ ਗੱਲ ਨਹੀਂ।
ਹਾਂਜੀ।
ਪੱਦ ਜੇ ਮਾਰਦੀ ਆ ਨਾ?
ਮਤਲਬ ਕਿ
ਹਵਾ ਸਰਦੀ ਆ ਨਾ, ਤੇ ਕੌਣ ਦਿੰਦਾ ਕੋਲੇ ਦੇ?
ਨਹੀਂ, ਕੋਲ ਤੇ ਅਸੀਂ ਰਹਿੰਦੇ ਨੇ।
ਅੱਛਾ।
ਮਤਲਬ ਕਿ ਬੁਲਬੁਲਾ ਜਿਹਾ ਮਾਰਦੀ, ਜਦੋਂ ਪਤਾ ਲੱਗ ਜਾਂਦਾ ਘੋੜੀ ਹੀਟ ਕੱਢ ਆਈ। ਤੇ ਕਈ ਵਾਰ ਤਾਰ ਮਾਰ ਦਿੰਦੀ, ਮਾੜੀ ਜਿਹੀ ਮਾਰ ਦਿੰਦੀ ਹੈ।
ਮਾਰਦੀ ਆ ਉਹ ਦੂਜੇ ਜਿਹੜੇ।
ਹਾਂਜੀ।
ਜਿੱਦਾਂ ਭਾਜੀ ਆਖਣ ਡਿਆ ਨਾ, ਇੱਥੇ ਵੀ ਮਾਰਦੀ ਸੀ। ਮਾਰਦੀ ਸੀ।
ਹਵਾ ਬਣਦੀ ਆ, ਉਹ ਪੰਗਾ ਆ ਮੇਨ। ਆਵੇ ਨਾ, ਆ ਜਿਵੇਂ ਗਾਵਾਂ ਦੇ ਹੁੰਦਾ ਹੋਵੇ ਆ। ਹੁਣ ਮੈਂ ਪਹਿਲਾਂ ਲੱਗਾ ਆ ਪੂਛ ਚੱਕਾਂਗਾ ਨਾ, ਜਦੋਂ ਹੱਥ ਪਾਵਾਂਗੇ ਸਿੱਧਾ ਅੰਦਰ ਹਵਾ ਐ ਪ੍ਰੈਸ ਹੀ ਆ ਸਾਰਾ।
ਹਾਂਜੀ।
ਉਹ ਵੀ ਪ੍ਰੋਬਲਮ ਆ ਨਾਲ ਪੇਟ ਦੀ। ਉਹ ਤੁਹਾਨੂੰ ਮੈਂ ਕਹਿੰਦਾ ਇਹਨੂੰ ਨਾ 50-50 ਗ੍ਰਾਮ ਮਿੱਠਾ ਸੋਡਾ 2-3 ਦਿਨ ਲਗਾਤਾਰ।
ਅੱਛਾ।
ਇੱਕ ਤੁਹਾਨੂੰ ਇੱਥੇ ਬਾਹਰ ਲਿਆਓ ਯਾਰ।
ਗਲਵਜ਼।
ਚੜ੍ਹਦੀ ਕਲਾ ਚ।
ਬਹੁਤ ਸੋਹਣੇ ਜਾਨਵਰ ਆ ਬੜੀ ਨੂੰ ਆਪਾਂ ਹੈ ਮਾਲਕ ਕਿਰਪਾ ਹਾਂ, ਬੜੀ ਲਿਖ ਕੇ ਰੱਖੋ ਆਪਾਂ ਨੂੰ ਜਿਹੜੀ ਚੀਜ਼ ਆ ਸਾਰੀ ਔਨ ਰਿਕਾਰਡ ਚਾਹੀਦੀ ਆ।
ਹਾਂ, ਚਲੋ ਕਰ ਲਿਆ ਟਾਈਮ ਪਾਸ ਹੈ। ਆ ਲਿਖ ਲਿਖ ਕੇ ਰੱਖ ਲਓ। ਨਹੀਂ ਨਹੀਂ, ਉਹ ਤੇ ਸਾਰਾ ਕੁਝ ਪਤਾ ਜਿੱਥੋਂ।
ਇਹ ਹੈ ਤਾਂ ਤੁਸੀਂ ਲੱਦੇ ਤਾਂ ਹੀਰੇ ਹੀ ਆ।
ਨਹੀਂ ਨਹੀਂ, ਇਹ ਆਹ ਜਿਹੜੀ ਲੈ ਘੋੜੀ, ਇਹ ਘੋੜੀ ਆਹ ਤੇ ਦੂਜਾ ਮੇਰਾ ਹੈਗੀ ਆ
ਹਾਂ, ਦੋਵੇਂ।
ਪੰਜਾਬ ਦੀ ਆ।
ਨਹੀਂ ਨਹੀਂ, ਘੋੜੀ ਦਾ ਤਾਂ ਮੈਨੂੰ ਪਤਾ ਇਹ ਤਾਂ ਆਪਾਂ ਕ੍ਰਾਸ ਕਰਾਈ ਆ।
ਪੰਜਾਬ ਘੋੜੇ ਦੀ ਹੈ। ਨਹੀਂ, ਉਹਦੇ ਕੋਲ ਹੀ ਆ ਘੋੜਾ ਲਾਲੀ ਕੋਲ।
ਓਕੇ ਓਕੇ।
ਹਾਂ, ਮੈਂ ਇੱਕ ਉਹਨਾਂ ਦਾ ਵੀ
ਬਾਕੀ ਨਾ ਆ ਜਿਹੜਾ ਪਾਣੀ ਵਾਲਾ ਪ੍ਰਬੰਧ ਕੀਤਾ ਨਾ ਨਾਲ ਤੁਸੀਂ, ਇਹ ਮਸਟ ਕੰਪਲਸਰੀ ਆ।
ਹੂੰ ਹੂੰ। ਹਾਂ,
ਇਹਦੀ ਇਹ ਪਾਣੀ ਇਹਨੂੰ ਮੈਂ ਲਾਉਣਾ ਟੀਕਾ
ਕਨਾਰ ਹੋ ਗਈ ਇਹਨਾਂ ਦੇ।
ਕਨਾਰ, ਇਹਨੂੰ ਕਨਾਰ ਹੋ ਗਈ ਆ, ਪੱਖਾ ਵੀ ਬੰਦ ਕਰ ਦਿਓ ਤੇ ਨਵਾਉਣੀ ਵੀ ਇੱਕ ਹਫ਼ਤਾ, ਤੇ ਪੱਖਾ ਬੰਦ ਰੱਖਣਾ।
ਅੱਛਾ ਅੱਛਾ, ਠੀਕ ਹੈ।
ਇਹਨੂੰ ਮੈਂ ਬਾਹਰ ਬੰਦੀ ਸੀ।
ਉਹ ਇੱਕ ਕਹਿੰਦੇ ਥੱਲੇ ਜਿਹਾ ਕਹਿੰਦੇ ਨਿਕਲਦਾ ਹੁੰਦਾ ਉਹ ਜਿਹੜਾ ਫੁੱਟ ਕੇ ਜੇ ਉਹ।
ਉਹ ਆਪਾਂ ਨਿਕਲਣ ਨਹੀਂ ਦੇਣਾ, ਜੇ ਉਹ ਨਿਕਲ ਆਇਆ ਤਾਂ ਸਾਲੀ ਫਿਰ ਤਾਂ ਹਜੀਰ ਬਣ ਗਈ, ਉਹ ਤਾਂ ਮੂੰਹ ਫਿਰ ਵੀ ਖਰਾਬ ਹੋ ਜੂ ਆਪਾਂ।
ਹਾਂ, ਉਹ ਥੱਲੇ ਜੇ ਗਿਲਟੀ ਜੀ ਬਣਦੀ ਹੁੰਦੀ ਹੈ।
ਹਾਂ, ਉਹ ਆਪਾਂ ਇਹਦੇ ਨਾਲ ਲਾਉਣਾ ਟੀਕਾ।
ਅੱਛਾ,
ਮਹਾਰਾਜ ਦੀ ਮਿਹਰ ਚਾਹੀਦੀ ਹੈ, ਇੱਥੇ ਹੀ ਰੁਕ ਜੂ ਉਹ ਤਾਂ ਨਾਲ ਹੋਮਿਓਪੈਥੀ ਦਵਾਈ ਦਊਂਗਾ।
ਠੀਕ ਹੈ ਜੀ, ਠੀਕ ਹੈ।
ਤੂੰ ਬਾਬਾ ਲਾਡੀ।
ਬੂਝੈ ਦੇਖੈ ਕਰੈ ਵਿਵੇਕ, ਆਪ ਹੈ ਏਕ ਆਪ ਹੈ ਅਨੇਕ, ਮਰੈ ਨਾ ਬਿਨਸੈ ਆਵੈ ਨਾ ਜਾਏ, ਸਭ ਹੀ ਰਹਿਆ
ਚੱਲ
ਕਿੰਨੀ ਪਾਈ ਦਵਾਈ?
ਸਮਾਏ।
ਪਾਤੀ ਘੱਟੋ ਘੱਟ 100 150 ਹੋਰ ਪਾ ਦਈਏ।
ਆਪ
ਉਹਨਾਂ ਨੂੰ ਵਾਧੂ ਆ ਕੇ ਜ਼ਿਆਦਾ।
ਬਹੁਤ ਪਾਈ ਦਵਾਈ ਤਾਂ ਮੈਂ ਪਹਿਲਾਂ ਹੀ ਖੁੱਲ੍ਹਾ ਰੱਖਿਆ ਕੰਮ ਤਗੜਾ।
ਆਪ
ਆ ਚੱਕ ਦੇ ਬਾਬਾ ਸੁਣੂ, ਚੱਕੀ ਵੀਰਿਆ, ਆ ਚੱਕ ਦੇ ਤਾਂ ਸਾਰੀ ਤੋੜ ਦੇ।
ਆਈ ਚਲਾ ਦੇ ਚਲਾ ਦੇ।
ਉਹ ਰਿਜ਼ਲਟ ਵੇਖੀਏ ਇਹਦਾ।
ਦੁਸ਼ਟ ਭਿੰਨ ਕਹੋ ਕਿਛ ਹੋਏ, ਥਾਨ ਥਨੰਤਰ ਏਕੈ ਸੋਏ। ਆਪਣੇ ਚਰਿਤ ਆਪ ਕਰਣਹਾਰ, ਕੌਤਕ ਕਰੈ ਰੰਗ ਆਪਾਰ।
ਉਹ ਇੱਕ ਰੀ ਆਪਣੀ ਕਾਲੀ ਘੋੜੀ ਪਤਾ ਸੰਗਲਾ ਪਿਆ ਕੇ ਗਿਆ।
ਸਾਡੇ ਬਲੌਗ ਵੀ ਕੁਛ ਦਿਨ ਚੰਗੇ ਚੱਲਦੇ ਸੀ।
ਨਹੀਂ, ਕਿਰਪਾ ਮਹਾਰਾਜ ਦੀ, ਪਾਤਸ਼ਾਹ ਦੀ ਕਿਰਪਾ।
ਨਹੀਂ ਚੁੱਕਦਾ ਇਹ। ਘੋੜਾ ਨੁਕਰਾ ਉਹਦਾ ਹੀ ਚੰਗਾ ਬਣੂਗਾ। ਹਾਂ, ਉੱਥੋਂ ਕੁੱਚ
ਹਾਂ, ਆਹ ਸੁੰਦਰ ਦਾ ਬੱਚਾ, ਉਹਦੇ ਕੋਲੇ ਸੱਚ ਜਾਣਾ ਅੱਜ।
ਉਹ ਤੇ ਆਪਣਾ ਯਾਰ ਹੀ ਯਾਰ।
ਕੋਟਾਂ ਕੱਢ ਆਇਆ, ਕੋਟਾਂ ਕੱਢ ਆਇਆ ਹੈ।
ਆਹ ਨਹੀਂ, ਉਹਦੇ ਜਾਈਏ ਯਾਰ, ਮੈਨੂੰ ਵੀ ਆਉਂਦਾ।
ਚੱਲ ਫਿਰ ਆ ਜਾ, ਖਾੜਾ ਆਪਾਂ ਚੱਲਦੇ
ਚੱਲ ਚੱਲ ਚੱਲਦੇ ਹਾਂ ਕੋਟਾ ਜਾ ਕੇ। ਮੈਂ ਚੱਲ ਚੱਲਦਾ, ਤੈਨੂੰ ਬੜੀ ਵਾਰ ਆਖਿਆ।
ਯਾਰ ਆਪਣਾ ਮੈਂ ਦੋ ਵਾਰੀ ਘੋੜੀ ਭਰਾ ਕੇ ਆਇਆ ਉਹਦੇ ਕੋਲੇ ਤੋਂ ਪਹਿਲੇ ਵੱਡੇ ਤੋਂ।
ਉਹ ਤਰ੍ਹਾਂ ਜਦੋਂ ਉਹਨਾਂ ਦੇ ਕੋਲ
ਹਾਂ।
ਇਹ ਰੋਂਦੀ ਨਹੀਂ ਜੀ।
ਨੱਕ ਮਰੋੜ, ਕੰਨ ਮਰੋੜ ਇਹਦਾ।
ਅੱਗੇ ਲੱਗ ਗਈ ਉਹ ਥੋੜੀ ਜਿਹੀ ਛੱਡ ਲਾ। ਅਜੇ ਤੱਕ ਢਿੱਲੀ ਨਹੀਂ ਹੈ, ਚੁੱਕ ਲਈ
ਉਹ
ਨਹੀਂ, ਹੁਣ ਤੇ ਸੈੱਟ
ਥੋੜਾ।
ਸਾਰੇ ਟੀਕਾ ਲਾਉਣ ਲੱਗੇ ਆ।
ਆ।
ਬਸ ਪੁੱਤ,
ਹੁਣ ਤੇ ਸੈੱਟ ਹੋ ਗਈ।
ਕੀ ਬੋਤਲ ਚ ਪਾਇਆ ਫਿਰ? ਆਕਸੀ ਪਾਈ ਆ
ਆਹੋ ਆਹ ਸੀ ਤਾਂ ਮੈਂ ਰੋਟੀ ਨੂੰ ਉਤਰਾ ਲਾਤਾ ਬਸ। ਮੈਂ ਉਹਨਾਂ ਨੂੰ 2-3 ਦਿਨ ਹੋ ਗਏ ਇਹਨੂੰ। ਇਹਦੇ ਗਿੱਟੇ ਸੁੱਜ ਗਏ, ਇਹਨੇ ਜੀ ਨਹੀਂ ਲਾਇਆ ਕੁੜੀ ਸਾਡੀ ਨੇ। ਜੀ ਤੋਂ ਮਾਰ ਖਾ ਗਈ।
ਹੈ?
ਜੀ ਤੋਂ ਮਾਰ ਖਾ ਗਈ, ਨਹੀਂ ਤੇ ਮਾਰ ਹੀ ਫਿਰ ਨਾ ਇਹਨਾਂ ਦੇ।
ਮੇਰੇ ਹਿਸਾਬ ਨਾਲ ਤਾਂ ਦੁਬਾਰਾ ਲਾਉਣਾ ਨਹੀਂ ਪੈਂਦਾ ਜੇ ਲੋੜ ਪਈ।
ਨਹੀਂ, ਹੁਣ ਅੱਗੇ ਨੂੰ ਪੈ ਗਿਆ ਫਰਕ, ਹੁਣ ਸੈੱਟ ਆ।
ਹਾਂ, ਤੇ ਇਹਨੂੰ ਨਵਾਣਾ ਇੱਕ ਹਫ਼ਤਾ।
ਹੁਣ ਤੇ ਨੀਰਾ ਨੂਰਾ ਨਾ ਖਾਂਦੀ ਆ ਪੂਰੀ।
ਨਹੀਂ ਨਹੀਂ, ਕੋਈ ਨਹੀਂ।
ਨਵਾਤੀ ਅੱਜ ਹੀ ਆ,
ਨਾ ਨਵਾਓ ਨਾ, ਪੱਖਾ ਵੀ ਬੰਦ
ਇਹ
ਅੱਜ ਹੀ
ਰੱਖੋ।
ਛਿੱਕਾਂ ਬੜੀਆਂ ਮਾਰਦੀ, ਛਿੱਕਾਂ।
ਹਾਂ, ਜ਼ੁਕਾਮ ਵਾਂਗੂ ਜ਼ੁਕਾਮ ਆ ਯਾਰ। ਆ ਪੱਖਾ ਵੀ ਬੰਦ ਰੱਖੋ।
ਕੱਚਾ ਭੱਜ ਆ, ਭੱਜ ਟੁੱਟ ਜੀ ਹੋਈ।
ਹਾਂ, ਤੇ
ਇਹ ਮੈਂ ਦੱਸਾਂ, ਬਾਹਰ ਬੱਧੀ ਸੀ ਇਹਨੇ, ਰਾਤ ਆ ਕੇ ਅੰਦਰ ਬੰਨ੍ਹਤੀ। ਮੈਂ ਪੱਖੇ ਦਾ ਕਰਕੇ ਬਾਹਰ ਬੱਧੀ ਸੀ, ਬਾਹਰ ਦੀ ਬਾਹਰ ਆ ਬਾਹਰ।
ਨਹੀਂ ਨਹੀਂ, ਕੋਈ ਨਹੀਂ, ਨਿੱਘ ਦੀ ਲੋੜ ਆ ਘੋੜੇ ਨੂੰ, ਗਰਮੀ ਨਹੀਂ, ਘੋੜੇ ਨੂੰ ਠੰਡ ਲੱਗੋ ਦੀ ਕੁੜੀ ਆ ਵੀ।
ਆਹੋ,
ਕੋਈ ਨੀ, ਬੰਦ ਕਰ ਦੇ।
ਇਹਦਾ ਪੱਖਾ ਬੰਦ ਕਰ।
ਠੀਕ ਆ, ਥੋੜਾ ਬਾਹਲਾ ਵੀ ਨਾ ਲਾਇਆ ਹੈ, ਹਰ ਕੋਈ ਲਾ ਕੇ ਰੱਖੋ। ਬਾਹਲਾ ਨਹੀਂ, ਬਾਹਲਾ ਟਾਈਮ ਨਹੀਂ ਜੀ, ਫਿਰ ਲੱਕ ਬਹਿ ਜੂ, ਵਿਚਾਲੇ ਬਹਿ ਜੂਗਾ ਜੀ।
ਹਾਂ, ਇਹ ਆਏ ਹਾਲੇ ਵੀ ਪੜਾ ਤੁਹਾਨੂੰ, ਮੈਨੂੰ ਲੱਗਦਾ ਵੀ ਸਾਰੇ ਦਿਨ ਹੀ ਪੱਠੇ ਚੱਲਦੇ ਹਨਾ। ਹਾਂ, ਗੱਲ ਤਾਂ ਬਸ ਸੁਬਾਹ ਸ਼ਾਮ, ਸੁਬਾਹ 2 ਘੰਟੇ, ਸ਼ਾਮ ਨੂੰ 2 ਘੰਟੇ, ਦੁਪਹਿਰੇ ਰੈਸਟ, ਕੁਛ ਨਹੀਂ ਪਾਉਣਾ ਦੁਪਹਿਰੇ। ਪਾਣੀ ਖੁਰਲੀਆਂ ਭਰ ਦੇਣੀਆਂ, ਪਾਣੀ ਪੀਣ ਭੱਜਣਾ, ਪਾਣੀ ਚਾਹੀਦਾ, ਪਾਣੀ ਛੱਡਣ। ਪਾਣੀ ਦੀ ਕਮੀ ਤੋਂ ਪੰਗਾ ਪੈਣਾ। ਵਛੇਰਾ ਬਹੁਤ ਚੰਗਾ।
ਨਹੀਂ ਬਾਅਦ
ਸਾਰਾ ਦਿਨ ਨਹੀਂ ਪੱਠੇ ਪਾਉਣੇ।
ਬਾਬਾ ਜੀ, ਉਹ ਸਿੰਘ ਨੂੰ ਆਖਿਆ ਸੀ ਤੇ ਫਾਲਤੂ ਉਹਨੂੰ ਆਖਿਆ ਇਹਦਾ ਨੀਲਾ ਨਾਲੇ ਗਰਮ ਹੁੰਦਾ ਫਿਰ ਨਹੀਂ ਪਾਉਣਾ। ਕਹਿੰਦਾ ਮੈਂ ਇਹਨੂੰ ਆਇਆ ਤੇ ਜ਼ਿਆਦਾ ਨਹੀਂ ਗੱਲ ਉਹ ਕਿੱਥੇ ਆ? ਉਹ ਗਿਆ ਘਰ।
ਸੁਬਾਹ ਜੇ ਤੁਸੀਂ ਸੁਬਾਹ ਕਿੰਨੇ ਵਜੇ ਕਰਦੇ ਸ਼ੁਰੂ?
ਸਵੇਰੇ 5 ਵਜੇ ਪਾਈ ਦੇ।
5 ਤੋਂ 7 ਵਜੇ ਤੱਕ ਪਾ ਲਓ, 8 ਵਜੇ ਤੱਕ ਪਾ ਲਓ, ਉਹਨਾਂ ਚਿਰ ਜਿਹੜਾ ਖਾਂਦਾ ਪਾਓ। ਦੁਪਹਿਰੇ ਜਿਹੜਾ ਦਾਣਾ ਪਾਉਣਾ ਪਾਓ। ਪਾਣੀ ਦੀਆਂ ਖੁਰਲੀਆਂ ਭਰ ਦਿਓ ਦੁਪਹਿਰੇ, ਇਹਨਾਂ ਨੂੰ ਖੁੱਲੇ ਛੱਡੋ, ਇੱਥੇ ਆ ਕੇ ਮਸਤੀ ਕਰਨ। 10 ਵਾਰੀ, 5 ਵਾਰੀ, 2 ਵਾਰੀ, ਜਿੰਨੇ ਵਾਰੀ ਮਰਜ਼ੀ ਪਾਣੀ ਪੀਓ।
ਰਾਤ ਨੂੰ ਪਾਣੀ ਚਾਹੀਦਾ।
ਹਾਂਜੀ, ਰਾਤ ਨੂੰ ਵੀ ਜਿਵੇਂ 5 ਵਜੇ ਪੱਠੇ ਪਾਏ, 7 ਵਜੇ ਤੱਕ ਪਾ ਲਓ ਜਿਹੜੇ ਪਾਉਣੇ ਆ।
ਤੇ ਰਾਤ
ਸਾਰੀ ਰਾਤ ਕੁਛ ਨਹੀਂ ਦੇਣਾ ਖਾਣ।
ਪਾਣੀ ਵੀ ਨਹੀਂ।
ਪਾਣੀ ਦਿਓ ਪੀਣ ਨੂੰ, ਪਾਣੀ ਜ਼ਰੂਰੀ ਹੈ। ਪਾਣੀ ਦਾ ਤੁਹਾਡਾ ਪ੍ਰਬੰਧ ਹੀ ਹੈ ਨਹੀਂ।
ਪਾਣੀ
ਨਹੀਂ, ਢਾਉਣ ਵਾਲਾ ਤਰੀਕਾ ਨਹੀਂ ਹੁੰਦਾ ਜੀ ਕੋਈ। ਜਦੋਂ ਤੁਸੀਂ ਢਾਉਣਾ ਇੱਦਾਂ ਹੀ ਆਏ, ਇੱਦਾਂ ਹੀ ਆੜਾ ਡਰਮ ਬਣਾਇਆ, ਇੱਦਾਂ ਹੀ ਆ ਕੇ ਇੱਧਰ ਬਣਾਇਆ। ਅੱਛਾ, ਤੁਸੀਂ ਇਹਦੇ ਨਾਲ ਇਹਨੂੰ ਖੁੱਲ੍ਹਾ ਛੱਡੋ। ਆ ਪਛਾੜੀ ਲਾਉਣੀ ਆ, ਪੱਠੇ ਖਾਂਦਾ ਜਦੋਂ, ਉਦੋਂ ਲਾਉਣੀ ਆ। ਲਾਉਣੀ ਪੂਰੀ ਟਾਈਟ ਕਰਕੇ, ਉਦੋਂ ਪੂਰੀ ਖਿੱਚ ਕੇ ਲਾਉਣੀ ਆ, ਬਰਾਬਰ ਆ ਰੱਖਣਾ ਸਿਸਟਮ ਸਾਰਾ ਇਹਦਾ। ਦੋਨੇ ਲੱਤਾਂ ਨੀਵੀਆਂ ਨਹੀਂ ਰੱਖਣੀਆਂ, ਬਰਾਬਰ ਹੋਵੇ ਅਗਲੀਆਂ, ਝੁਕੀਆਂ ਨਹੀਂ ਰੱਖਣੀਆਂ। ਪੱਠੇ ਘੱਟ ਪਾਓਗੇ ਆ ਮੇਰੇ ਵਾਲਾ ਥੋੜਾ ਜਿਹਾ ਤੁਸੀਂ 2 ਮਹੀਨੇ ਆਪਣਾ ਫੋਲੋ ਕਰ ਲਓ, ਤੁਸੀਂ ਆਪੇ ਕਹੋਗੇ ਵੀ ਸੁਧਾਰ
ਠੀਕ ਆ, ਚੰਗਾ ਪਿੰਡ ਨਹੀਂ
ਤਾਂ ਥੋੜਾ ਜਿਹਾ ਹਜੇ ਨਾ ਛੋਟਾ ਹੋ ਗਿਆ ਜ਼ਮਾਨਾ ਇਹਨੂੰ ਵੀ ਥੋੜਾ ਵਛੇਰੀਆਂ ਜਿਹੀਆਂ ਵਾਲੀ ਹਰਕਤਾਂ ਕਰਦਾ ਤੇ ਆ ਇਹਦੇ ਦਾ ਪੂਰਾ ਸਟਰਕਚਰ ਬਹੁਤ ਵਧੀਆ।
ਜੰਪ ਦਾ ਪੂਰਾ ਹੀ।
ਨਹੀਂ, ਚੰਗੀ ਆ ਉਹ। ਕਿਉਂਕਿ ਉਹ ਵੀ ਥੋੜੇ ਜਿਹੇ ਪੱਲੇ ਦੱਬਦੇ ਆ, ਦੱਬਣੇ ਨਹੀਂ ਚਾਹੀਦੇ ਘੋੜੇ ਦੇ, ਐਂ ਖੜਨੇ ਚਾਹੀਦੇ ਜਿਵੇਂ ਇਹਦੇ ਖੜਦੇ, ਉਹਨੂੰ ਦੱਬਦੇ ਆ।
ਇਹਨੂੰ ਪੈਰ
ਉਹਦੀ ਸਪੇਸ ਜ਼ਿਆਦਾ ਨਹੀਂ, ਉਹਦੀ ਵਿੱਚ ਸਪੇਸ ਜ਼ਿਆਦਾ ਤਾਂ ਕਰਕੇ ਉਹ ਕਦੋਂ ਵੀ ਜਦੋਂ ਨਰ ਖਰੀਦਣਾ ਆਪਾਂ ਨੂੰ, ਉਹ ਘੋੜੀ ਲੈਣੀ ਵਾਲਾ ਘੋੜਾ ਉਹਦਾ ਵਿਚਲਾ ਆਹ ਜਿਹੜਾ ਸਪੇਸ ਆ ਨਾ ਘੱਟ ਚਾਹੀਦੀ ਆ। ਆਹ ਸਪੇਸ ਉਹਦੀ ਥੋੜੀ ਉਹ ਜ਼ਿਆਦਾ ਆ, ਤਾਂ ਕਰਕੇ ਉਹ ਦੱਬਦੀ ਹੋਵੇ, ਦੱਬਦੀ ਆ ਨਾ, ਉਹਨੂੰ ਢਿੱਲਾ ਕਰੋ ਮਗਰੋਂ। ਵੈਸੇ ਤਾਂ ਢਿੱਲਾ ਹੀ ਆ, ਉਹਨੂੰ ਤੁਸੀਂ ਆਪ ਹੀ ਐਂ ਕਰ ਲਾ ਕੇ ਖੜ। ਚਲ ਬਾਬਾ ਮਾੜਾ ਢਿੱਲਾ ਕਰੀ ਜਾ ਜਾ।
ਆ ਗਿਆ ਚਾਰ ਆ ਆਪਣੇ ਤੋਂ।
ਲੈ ਜੀ
ਤੇਰੇ ਬਾਅਦ ਚਾਰ ਆ ਜੀ।
ਇੱਥੇ ਹੀ ਲੈ ਆਓ ਤੁਸੀਂ ਬਾਗ।
ਬਾਹਰ ਤੇ ਲਾਈ ਜੀ।
ਨਹੀਂ, ਠੀਕ ਹੈ ਜੀ, ਠੀਕ ਆ, ਖਿੱਚਿਆ ਕਰਕੇ।
ਲੈ ਆ ਇੱਥੇ।
ਉੱਥੇ ਲਾਇਆ ਬੜਾ ਕਾਲੇ ਮਾਰ ਦੀ।
ਆਹੋ, ਤੇ ਐਂ ਦੀ ਲਾਇਓ, ਐਂ ਦੀ ਆ ਜਾਣਾ ਰਾਹ, ਠੀਕ ਆ, ਐਂ ਦੀ ਲੈ ਜਾਓ।
ਠੀਕ ਹੈ।